ਮੈਂ ਇਹਨੂੰ ਕੋਈ ਆ ਵੀ ਪਾਲੇ ਇਧਰ ਕਰ ਸਕਦਾ। ਮੈਂ ਇਹਨੂੰ ਕੋਈ ਪਾਲੇ ਇਧਰ ਕਰ ਸਕਦਾ। ਤੇ ਜਿਹੜੇ ਤਰੀਕੇ ਨਾਲ ਹੋਣੀ ਹੈ ਵਿਡਿੰਗ ਸਾਹਿਬ ਉਹ ਵੀ ਤੇ ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ, ਕਿਵੇਂ ਹੋਣੀ ਹੈ, ਕਿਹੋ ਜਿਹੀ ਹੋਣੀ ਕੋਈ ਪਤਾ ਨਹੀਂ। ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਕਿਸੇ ਦੂਸਰੇ ਦੇ ਹੱਥ ਜਾਂ ਕਿਸੇ ਹੋਰ ਪਾਵਰ ਦੇ ਹੱਥ ਜਾਏ। ਉਹਦੀ ਚਿੰਤਾ ਕਿਸ ਕਰਦੀ ਹੈ? ਕੋਈ ਚਿੰਤਾ ਨਾ ਕਰੋ ਆਪਣਾ ਚਿੰਤਾ ਲਈ ਸ਼ਾਇਦ ਹੁਣ ਆਪਾਂ ਇਹ ਏਡਾ ਵੱਡਾ ਅਕਰਲਾ ਕੀਤਾ ਹੈ ਸ਼ਾਇਦ ਕਿਸਾਨਾਂ ਨੂੰ ਕੁਝ ਦਵਾ ਜੀ ਪਾਣੀ ਦੇ ਦੇ ਸਾਰੇ ਲਈ ਜਰੂਰੀ ਸਾਰੀ ਤਾਕਤ ਲੱਗੇ ਠੀਕ ਹੈ ਜੀ ਗਾਨੋਂ ਬਿਲਕੁਲ ਠੀਕ ਸਾਹਿਬ ਤੁਸੀਂ ਵਧੀਆ ਗੱਲ ਹੈ ਔਰ ਡੀਐਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਪ੍ਰਧਾਨ ਜੀ ਵਗੈਰਾ ਕੋਲ ਹੀ ਫੋਨ ਨਹੀਂ ਕਰਦੇ ਜੀ ਸਾਡੀ ਕਿਸਾਨੀयत ਵਿਚਾਰੇ ਉਹ ਪੰਜਾਬ ਦਾ ਭਵਿੱਖ ਤੁਸੀਂ ਵਿਚਾਰੋ ਆਪਣੇ ਹੱਥਾਂ ਤੇ ਅਸੀਂ ਤਾਂ ਰਲ ਮਿਲ ਕੇ ਅਰਦਾਸ ਕਰਦੇ ਤੁਹਾਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ ਕਿੱਥੇ ਪਾਟ ਗਿਆ ਬਟਨ ਖਾਲੀ ਗਲਾਸ ਪਾਣੀ ਮੰਗਦਾ ਸਿੰਗਲ ਕੋਲੋਂ ਪੇਟੇ ਤੋਂ ਅੱਛਾ ਚਲੋ ਪਰ ਬਾਦੋਂ ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਉ ਜੀ ਨੇ ਫੇਰ ਅੱਜ ਜੀ ਰਿੰਦਰ ਜੀ ਸਾਰੋ ਇਹਸ ਮੁੱਦੇ ਤੇ ਜਿਹੜੀ ਹੈ ਕੋਈ ਨਾ ਤਾਂ ਕੋਈ ਚਰਚਾ ਕਰਨ ਲਈ ਤਿਆਰ ਹੈ ਜ਼ੀਰੋ ਆਰ ਦੇ ਵਿੱਚ ਭੇਜਦੇ ਉਹ ਨਾ ਨਿਕਲਦਾ ਹੈ ਪਰ ਅਸੀਂ ਪੂਰੀ ਬਾਹਰ ਕੀਤਾ ਸੀ ਪ੍ਰਦਰਸ਼ਨ ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਾਣੇ ਵਿਚਾਰ ਕਰਕੇ ਤੁਹਾਨੂੰ ਤੁਹਾਡਾ ਦਰਸ਼ਨ ਕਰਨਾ ਚਾਹੁੰਦੇ ਆਂ ਧਿਆਨ ਰੱਖਿਓ ਆਪਣਾ ਪਲੀਜ਼ ਧਿਆਨ